ਸਾਰੀ ਲੈਟਰਿੰਗ ਉੱਪਰੇ ਤਰਦੀ ਪਈ ਆ। ਜਿਹੜੇ ਦੁਹਾਈਆਂ ਦਿੰਦੇ ਕਿ ਅਸੀਂ ਆਹ ਕਰਤਾ, ਆਹ ਕਰਤਾ, ਇੱਥੇ ਤਾਂ ਕੁਝ ਵੀ ਨਹੀਂ ਹੋਇਆ।
ਤਾਂ ਜਿਹੜੇ ਵਿਧਾਇਕ ਸਾਹਿਬ ਜਿੰਪਾ ਜੀ ਨੇ, ਉਹ ਤਾਂ ਲਾਈਵ ਹੁੰਦੇ ਡੇਲੀ ਨਜ਼ਰ ਆਉਂਦੇ ਨੇ ਕਿ ਇੱਥੇ ਕੰਮ ਕਰਾਤੇ।
ਮੈਨੂੰ ਤਾਂ ਲੱਗਦਾ ਨਹੀਂ ਕਦੀ ਜਿੰਪੇ ਨੇ ਇਹ ਪਤਾ ਵੀ ਹੋਵੇ ਕਿ ਵੀ ਇੱਥੇ ਮਹੱਲਾ ਵੀ ਕੋਈ ਹੈਗਾ ਕਿਤੇ ਬੱਸਦਾ ਬਹਾਦਰਪੁਰ।
ਤਾਂ ਹੁਣ ਕੀ ਸੁਨੇਹਾ ਦੇਣਾ ਚਾਹੋਗੇ ਇਹਨਾਂ ਨੂੰ?
ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਵੀ ਸਾਨੂੰ ਇਸ ਗੰਦ ਤੋਂ ਮੁਕਤੀ ਦਿਵਾਓ।
ਰਾਜ ਹੈਗਾ ਝਾੜੂ ਦਾ, ਝਾੜੂ ਸੁਣਦਾ ਕੋਈ ਨਹੀਂ। ਕੱਲ ਮੈਂ ਪ੍ਰਵੀਨ ਸੈਣੀ ਦੇ ਘਰ ਵਾਲਿਆਂ ਨਾਲ ਵੀ ਗੱਲ ਕੀਤੀ ਸੀ, ਮੈਂ ਕਿਹਾ ਤੁਸੀਂ ਵੋਟਾਂ ਲੈਣ ਨੂੰ ਤੇ ਆ ਜਾਂਦੇ ਆ ਵੀ ਸਾਨੂੰ ਝਾੜੂ ਨੂੰ ਵੋਟਾਂ, ਕਹਿੰਦੇ ਅੱਜ ਵੋਟਾਂ ਦਾ ਕੀ ਮਸਲਾ ਆ ਗਿਆ? ਗੱਡੀ ਜਲੰਧਰੋਂ ਆਏਗੀ, ਕਹਿੰਦਾ ਇੱਥੇ ਦੀਆਂ ਗੱਡੀਆਂ ਖਰਾਬ ਹੋਈਆਂ ਆ, ਫਲਾਨਾ ਢਮਕਾਨਾ ਜੇ ਲੱਲਾ ਪੋਬਾ ਕਰਕੇ। ਤਾਂ ਮੈਂ ਕਿਹਾ ਸਾਨੂੰ ਕੁੱਤੇ ਦੀ ਮੌਤ ਮਾਰ ਲੈਂਦੇ ਹੋ।
ਤਾਂ ਨਰਕ ਦੀ ਜ਼ਿੰਦਗੀ ਭੋਗ ਰਹੇ ਹੋ ਤੁਸੀਂ?
ਨਰਕ ਨਾਲ ਵੀ ਭੈੜੀ ਆ ਜੀ।
ਤਾਂ ਨਰਕ ਦੀ ਜ਼ਿੰਦਗੀ ਭੋਗ ਰਹੇ ਹੋ ਤੁਸੀਂ?
ਨਰਕ ਨਾਲ ਵੀ ਭੈੜੀ ਆ ਜੀ।
ਵੀ ਸਾਨੂੰ ਸ਼ਿਕਾਇਤਾਂ ਵੀ
ਨਹੀਂ, ਇਹ ਸਮਝਾਉਣ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਧਮਕੀ ਦਿੱਤੀ ਜਾ ਰਹੀ ਹੈ?
ਧਮਕੀ ਦਿੰਦੇ ਜੀ, ਧਮਕੀਆਂ ਦਿੰਦੇ ਆ ਦੁਕਾਨ ਤੇ ਆ ਕੇ ਵੀ ਆਪਣੇ ਭਰਾ ਨੂੰ ਸਮਝਾ ਲਓ।
ਵਿਤਕਰਾ ਕੀਤਾ ਜਾ ਰਿਹਾ ਹੈ।
ਵਿਤਕਰਾ ਨਹੀਂ, ਇਹ ਜੁੱਤੀਆਂ ਦੇ ਕਾਬਲ ਹੈ। ਜੁੱਤੀਆਂ ਵੱਜਣੀਆਂ ਚਾਹੀਦੀਆਂ ਇਹਨਾਂ ਨੂੰ, ਸਰਕਾਰਾਂ ਨੂੰ।
ਕਰਨਾ ਕੀ ਆ, ਬਿਮਾਰੀਆਂ ਪਈਆਂ, ਬਿਮਾਰੀਆਂ ਕੱਟੀ ਜਾਂਦੇ ਪਏ।
ਨਾਮ ਕੀ ਤੁਹਾਡਾ ਜੀ?
ਧਰਮ ਕੌਰ।
ਮਤਲਬ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੂੰ ਆਪਣੇ ਨੋਟਾਂ ਨਾਲ ਤੇ ਕੁਰਸੀਆਂ ਨਾਲ ਮਤਲਬ ਆ ਜੀ।
ਇਹ ਬੇਤੋਂ ਬਾਲਾ ਜੇ ਜੁੜ ਚੁੱਕੇ ਹੋ ਫਿਰ ਤੋਂ ਇੱਕ ਵਾਰ GBC UPDATE ਦੇ ਨਾਲ। ਤੇ ਜੇ ਗੱਲ ਕਰੀਏ ਵਿਕਾਸ ਦੀ, ਵਿਕਾਸ ਦੇ ਨਾਂ ਤੇ ਦਮਗਜੇ ਮਾਰਨ ਵਾਲੀ ਮੌਜੂਦਾ ਸਰਕਾਰ ਵਿਕਾਸ ਦੇ ਨਾਂ ਤੇ ਪ੍ਰਚਾਰ ਕਰਦੀ ਨਹੀਂ ਥੱਕ ਰਹੀ। ਤੇ ਜੇ ਗੱਲ ਕਰੀਏ Hoshiarpur ਸ਼ਹਿਰ ਦੀ, ਤਾਂ ਜਿੱਥੋਂ ਦੇ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਨੇ ਨਿੱਤ ਦਿਹਾੜੇ ਲਾਈਵ ਹੁੰਦੇ ਨਜ਼ਰ ਆਉਂਦੇ ਨੇ, ਕੰਮ ਵੀ ਕਰਾ ਰਹੇ ਹਾਂ ਅਸੀਂ, ਲੋਕਾਂ ਦੇ ਮੁਹੱਲਿਆਂ ਦਾ ਕੰਮ ਕਰਾ ਰਹੇ ਹਾਂ। ਪਰ ਜੇ ਹਾਲਾਤ ਦੇਖੀਏ ਵਾਰਡ ਨੰਬਰ 2 ਤੇ 3 ਜਿਹੜਾ ਸਾਂਝੀ ਇਹ ਗਲੀਆਂ ਨੇ, ਤਾਂ ਇੱਥੋਂ ਦੇ ਹਾਲਾਤ ਦੇਖੀਏ ਤਾਂ ਲੋਕ ਜਿਹੜੇ ਨੇ ਇੱਥੋਂ ਦੇ ਬਹੁਤ ਹੀ ਜਿਹੜੇ ਇਸ ਵੇਲੇ ਰੋਸ ਭਰੇ ਮਾਹੌਲ ਦੇ ਵਿੱਚ ਬੈਠੇ ਹੋਏ ਨੇ, ਕਿਉਂਕਿ ਹਾਲਾਤ ਇੰਨੇ ਜ਼ਿਆਦਾ ਗੰਭੀਰ ਹੋ ਚੁੱਕੇ ਨੇ ਕਿ ਕਾਫੀ ਦਿਨਾਂ ਤੋਂ ਇੱਥੋਂ ਦਾ ਜਿਹੜਾ ਪਾਣੀ ਹੈ, ਜਿਹੜਾ ਸੀਵਰੇਜ ਦਾ ਪਾਣੀ ਆ, ਗਟਰਾਂ ਦਾ ਪਾਣੀ ਆ, ਉਹ ਬਲੋਕੇਜ ਹੋਣ ਦੇ ਨਾਲ ਗਲੀਆਂ ਮੁਹੱਲਿਆਂ ਦੇ ਵਿੱਚ ਘੁੰਮਦਾ ਨਜ਼ਰ ਆ ਰਿਹਾ। ਤੇ ਸਾਰਾ ਮੁਹੱਲਾ ਇੱਥੇ ਇਸ ਵੇਲੇ ਇਕੱਠਾ ਹੋਇਆ। ਜਿਹੜੇ ਇਹਨਾਂ ਦੇ ਐਮਸੀ ਸਾਹਿਬਾਨ ਨੇ, ਉਹ ਵੀ ਸਿਰਫ ਇੱਕ ਲਾਰੇਬਾਜ਼ੀ ਕਰਦੇ ਨਜ਼ਰ ਆਉਂਦੇ ਨੇ। ਤੇ ਗੱਲਬਾਤ ਕਰਾਂਗੇ ਮੁਹੱਲਾ ਵਾਸੀਆਂ ਦੇ ਨਾਲ। ਜੀ ਮੈਡਮ, ਨਾਮ ਕੀ ਹੈ ਜੀ?
ਹਾਂਜੀ, ਮਨਿੰਦਰ ਕੌਰ।
ਜੀ, ਕਿਹੜੇ ਵਾਰਡ ਤੋਂ ਤੁਸੀਂ?
ਦੋ।
ਦੋ ਵਾਰਡ ਤੇ ਕੀ ਸਮੱਸਿਆ ਆਈ, ਅੱਜ ਇਕੱਠੇ ਹੋਏ ਹੋ?
ਤੋਂ, ਹਾਂਜੀ। ਅੱਜ ਵੀਰ ਜੀ ਬਹੁਤ ਦਿਨਾਂ ਤੋਂ, ਮਤਲਬ 2-3 ਹਫ਼ਤੇ ਹੋ ਗਏ, ਇੰਨਾ ਗੰਦ, ਮਤਲਬ ਲੰਘਣਾ ਮੁਸ਼ਕਲ ਹੋ ਜਾਂਦਾ ਹੈ। ਜਿਹੜੇ ਆਂਟੀ ਦਾ ਘਰ ਹੈ, ਇਹਨਾਂ ਨੂੰ ਆਣਾ ਜਾਣਾ, ਬੱਚਾ ਛੋਟਾ ਵਾ, ਉਹਨਾਂ ਨੂੰ ਬੜੀ ਪ੍ਰੋਬਲਮ ਆਉਂਦੀ। ਆਪਾਂ ਆਪਣੇ ਬੱਚੇ ਨਹੀਂ ਬਾਹਰ ਕੱਢ ਸਕਦੇ। ਜਿੱਦਾਂ ਇੱਥੇ ਬੈਠਦੇ ਸੀਗੇ ਲੇਡੀਜ਼, ਜਿੱਦਾਂ ਧੁੱਪੇ, ਉਹ ਵੀ ਨਹੀਂ ਬੈਠ ਪਾ ਰਹੇ। ਬਹੁਤ ਜ਼ਿਆਦਾ ਵੱਡੀ ਸਮੱਸਿਆ ਹੈ। ਸਾਨੂੰ ਉੱਚੀਆਂ ਕਰਨ ਨੂੰ ਤਾਂ ਹੋਣਾ ਚਾਹੀਦਾ ਥੋੜਾ ਕੁਝ।
ਤੇ ਐਮਸੀ ਸਾਹਿਬ ਕੌਣ ਨੇ ਤੁਹਾਡੇ ਇੱਥੇ ਦੇ ਜੀ?
ਪ੍ਰਵੀਨ ਸੈਣੀ। ਪ੍ਰਵੀਨ ਸੈਣੀ, ਹਾਂਜੀ।
ਪ੍ਰਵੀਨ ਸੈਣੀ ਜੀ।
ਹਾਂਜੀ।
ਤਾਂ ਇਸ ਵੇਲੇ ਡਿਪਟੀ ਮੇਅਰ ਵੀ ਨੇ, ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ? ਵੋਟਾਂ ਲਈਆਂ ਨੇ ਉਹਨਾਂ ਨੇ ਵੀ ਤੇ ਮੁਹੱਲੇ ਦੇ ਵਿੱਚ ਕੰਮ ਕਰਾਉਣ ਦਾ ਜਿਹੜਾ ਉਹਨਾਂ ਦਾ ਇੱਕ ਫਰਜ਼ ਹੈ, ਤੇ ਵਿਕਾਸ ਦੇ ਨਾਮ ਤੇ ਵੀ ਜਿਹੜੇ ਦਮਗਜੇ ਮਾਰੇ ਜਾਂਦੇ ਨੇ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ ਫਿਰ?
ਹਾਂਜੀ, ਨਹੀਂ, ਉੱਦਾਂ ਇੱਕ ਦਿਨ ਵੈਸੇ ਆਏ ਸੀਗੇ, ਥੋੜੀ ਪ੍ਰੋਬਲਮ ਜਿੱਦਾਂ ਸੀਵਰੇਜ ਵਾਲੇ ਵੀ ਆਉਂਦੇ, ਉਹ ਵੀ ਦੇਖ ਕੇ ਮਾੜਾ ਜਿਹਾ ਜੇ ਕੁਝ ਕਹਿ ਦੋ ਕਿ ਇਹ ਜ਼ਿਆਦਾ ਪਾਣੀ ਆ ਰਿਹਾ ਤਾਂ ਫਟਾਫਟ ਦੌੜੇ ਜਾਂਦੇ ਉਹ ਵੀ, ਮਤਲਬ ਕੁਝ ਉਹ ਨਹੀਂ ਹੈਗਾ।
ਕੰਮ ਨਹੀਂ ਕਰਾ ਰਹੇ।
ਹਾਂਜੀ, ਇਹ ਤਾਂ ਜਿਹੜੇ ਅੰਕਲ ਹੈ ਵਾਲੇ ਜਿੱਦਾਂ ਇਹਨਾਂ ਨੇ ਤਾਂ ਇਹ ਸਭ ਨੇ ਮਤਲਬ ਥੋੜਾ ਰਲ ਕੇ ਕੀਤਾ ਵਾ ਕਿ ਤੁਸੀਂ ਬੁਲਾਓ ਤਾਂ।
ਤੇ ਫਿਰ ਰਹਿਣਾ ਬਸਰ ਕਿਵੇਂ ਹੋ ਰਿਹਾ, ਕਿਉਂਕਿ ਬਦਬੂ ਵੀ ਬਹੁਤ ਆਉਂਦੀ ਹੈ ਇੱਥੇ ਤਾਂ ਜੀ।
ਉਹੀ ਤਾਂ ਆਪਾਂ ਕਹਿ ਰਹੇ, ਸਾਡਾ ਤਾਂ ਵੀਰ ਜੀ ਇਹ ਘਰ ਉੱਦਾਂ ਇਹਨਾਂ ਆਂਟੀ ਜੀ ਦਾ ਤਾਂ ਇਹ ਨਾਲ ਹੈ, ਬੱਚਾ ਛੋਟਾ ਇਹਨਾਂ ਦਾ ਪੁੱਤਰ ਆ ਤੇ ਬਹੁਤ ਜ਼ਿਆਦਾ ਪ੍ਰੋਬਲਮ ਜਿੱਦਾਂ ਲੰਘਣ ਵੜਨ ਚ ਬੱਚਿਆਂ ਨੂੰ ਆਪਾਂ ਬਾਹਰ ਨਹੀਂ ਕੱਢ ਸਕਦੇ, ਜਿੱਦਾਂ ਪ੍ਰੋਬਲਮ ਬਹੁਤ ਆ ਰਹੀ ਹੈ।
ਜੀ, ਇਹ ਕੀ ਕਹਿਣਾ ਚਾਹੋਗੇ? ਨਾਮ ਕੀ ਹੈ? ਨਾਮ?
ਮੇਰਾ ਨਾਮ ਰਣਜੀਤ ਕੌਰ।
ਹਾਂਜੀ।
ਮੇਰੇ ਘਰ ਦੇ ਮੂਹਰੇ ਬਿਲਕੁਲ ਸੀਵਰੇਜ ਬੰਦ। ਬਹੁਤ ਵਾਰੀ ਅਸੀਂ ਕੰਪਲੇਂਟ ਕੀਤੀਆਂ ਪਰ ਸਾਡੀ ਕੋਈ ਨਹੀਂ ਸੁਣਦਾ। ਲਵਕੇਸ਼ਵਰੀ ਸਾਡਾ ਐਮਸੀ ਆ, ਬਹੁਤ ਵਾਰੀ ਉਹ ਆਂਦਾ, ਇਹ ਨਹੀਂ ਕਿ ਉਹ ਆਂਦਾ ਨਹੀਂ, ਆਂਦਾ ਆ, ਪਰ ਇਹ ਕੰਮ ਹੋ ਹੀ ਨਹੀਂ ਰਿਹਾ। ਉਹ ਜਿਹੜੇ ਉਹਨੂੰ ਸਫਾਈ ਕਰਮਚਾਰੀ ਭੇਜਦੇ ਆ, ਉਹ ਸਿੱਖਾਂ ਜਿਹੀਆਂ ਮਾਰਦੇ ਤਾਂ ਤੁਰ ਜਾਂਦੇ ਆ ਤੇ ਕੰਮ ਨਹੀਂ ਹੋ ਰਿਹਾ। ਭਾਜੀ, ਅਸੀਂ ਨਰਕ ਜ਼ਿੰਦਗੀ ਬਤੀਤ ਕਰਦੇ। ਮੇਰਾ ਪੋਤਰਾ 3 ਸਾਲ ਦਾ, ਅਸੀਂ ਕਮਰੇ 'ਚ ਬਾਹਰ ਨਹੀਂ ਕੱਢਦੇ ਉਹਨੂੰ, ਨਾ ਗਲੀ ਵਾਲੇ ਲੋਕ ਲੰਘਦੇ ਉਹਦੇ, ਸਾਰੀ ਲੈਟਰਿੰਗ ਉੱਪਰੇ ਤਰਦੀ ਪਈ ਆ ਤੇ ਅਸੀਂ ਬਹੁਤ ਪਰੇਸ਼ਾਨ ਵਾਂ। ਮੈਂ ਤਾਂ ਕਹਿੰਦੀ ਮੇਰੀ ਆਵਾਜ਼ ਇਹ ਭਗਵੰਤ ਮਾਨ ਤੱਕ ਪਹੁੰਚਣੀ ਚਾਹੀਦੀ, ਜਿਹੜੇ ਦੁਹਾਈਆਂ ਦਿੰਦੇ ਕਿ ਅਸੀਂ ਆਹ ਕਰਤਾ, ਆਹ ਕਰਤਾ, ਇੱਥੇ ਤਾਂ ਕੁਝ ਵੀ ਨਹੀਂ ਹੋਇਆ। ਅਤੇ ਅਸੀਂ ਤਾਂ ਇੰਨੇ ਗੰਦ ਦੇ ਵਿੱਚ ਜੀ ਰਹੇ ਹਾਂ, ਉਹ ਦੇਖ ਕੇ ਅਸੀਂ ਬਿਮਾਰ ਹੋਵਾਂਗੇ। ਔਰ ਇੱਕ ਮੈਂ ਕਰੋਨਾ ਦੀ ਮਰੀਜ਼ ਸੀ ਜਿਹੜੀ ਕਿ ਮੈਂ ਅੰਮ੍ਰਿਤਸਰੋਂ ਠੀਕ ਹੋ ਕੇ ਆਈ ਹਾਂ, ਔਰ ਸਾਡੇ ਲਈ ਫਿਰ ਕੋਈ ਦੂਸਰੀ ਨਹੀਂ ਹੈਗੀ, ਹੈਲਪ ਨਹੀਂ ਹੈਗੀ। ਮੈਂ ਇਸ ਕਰਕੇ ਮੈਂ ਬੇਨਤੀ ਕਰਦੀ ਹਾਂ ਕਿ ਵੀ ਚਾਹੇ ਤਾਂ ਸਾਡੇ ਭਗਵੰਤ ਮਾਨ ਜੀ, ਚਾਹੇ ਲਵਕੇਸ਼ ਓਰੀ ਜੀ ਆਪਣੀਆਂ ਗੱਡੀਆਂ ਭੇਜਣ, ਕੁਝ ਵੀ ਭੇਜਣ, ਸਾਨੂੰ ਤਾਂ ਰਾਹਤ ਦਿਵਾਓ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ।
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ ਹੈ?
ਇਹ ਇੱਕ ਪੂਰਾ ਮਹੀਨਾ ਹੋ ਚੱਲਿਆ ਸਾਨੂੰ ਇਸ ਸਮੱਸਿਆ ਨਾਲ ਘੁੰਮਦਿਆਂ ਨੂੰ, ਤੇ ਨਾਲੀਆਂ ਤਾਂ ਬਹੁਤ ਜ਼ਿਆਦੀਆਂ ਨੇ, ਨਾਲੀਆਂ ਬੰਦ ਕਰਦੀਆਂ, ਉਹਦੀ ਜ਼ਿਆਦਾ ਜ਼ਿਆਦਾ ਸਮੱਸਿਆ ਹੈ ਸਾਨੂੰ।
ਤਾਂ ਜਿਹੜੇ ਵਿਧਾਇਕ ਸਾਹਿਬ ਜਿੰਪਾ ਜੀ ਨੇ, ਉਹ ਤਾਂ ਲਾਈਵ ਹੁੰਦੇ ਡੇਲੀ ਨਜ਼ਰ ਆਉਂਦੇ ਨੇ ਕਿ ਇੱਥੇ ਕੰਮ ਕਰਾਤੇ, ਉੱਥੇ ਕੰਮ ਕਰਾਤੇ, ਉਦਘਾਟਨ ਕਰਾਤੇ, ਤਾਂ ਕੀ ਇਹ ਨਾ ਧਿਆਨ ਦੇ?
ਇਹ ਜੀ ਕੁਛ ਨਹੀਂ ਕਰਦੇ। ਆ ਦੇਖੋ, ਸਾਰਿਆਂ ਦੀ ਆਵਾਜ਼ ਸੁਣੋ, ਉਹ ਕੁਛ ਨਹੀਂ ਕਰਦੇ। ਮੈਨੂੰ ਤਾਂ ਲੱਗਦਾ ਨਹੀਂ ਕਦੀ ਜਿੰਪੇ ਨੇ ਇਹ ਪਤਾ ਵੀ ਹੋਵੇ ਕਿ ਵੀ ਇੱਥੇ ਮਹੱਲਾ ਵੀ ਕੋਈ ਹੈਗਾ ਕਿਤੇ ਬੱਸਦਾ। ਇਹ ਜਿੰਪਾ ਜੀ ਨੂੰ ਜਾ ਕੇ ਦਿਖਾਈਓ ਸਾਡੀ ਕੰਪਲੇਂਟ, ਫਿਰ ਪੁੱਛਿਓ ਉਹਨਾਂ ਨੂੰ ਵੀ ਤੂੰ ਕੀ ਕੀਤਾ ਆ। ਮਹੱਲਿਆਂ ਦਾ ਦੌਰਾ ਤਾਂ ਕਰੇ ਆ ਕੇ। ਇਹ ਆਵਾਜ਼ਾਂ ਕੁਰਸੀਆਂ ਤੇ ਬਹਿ ਕੇ, ਕਮਰੇ 'ਚ, ਬੰਦ ਕਮਰੇ 'ਚ ਬਹਿ ਕੇ ਨਹੀਂ ਇਹ ਗੱਲਾਂ ਹੁੰਦੀਆਂ ਹੈਗੀਆਂ।
ਵਾਰਡ ਕਿੰਨਾ ਪੈਂਦਾ ਤੁਹਾਡਾ ਇਹ?
ਇਹ 2 ਨੰਬਰ ਵਾਰਡ ਤੇ 3 ਨੰਬਰ ਵਾਰਡ ਸੰਜ, ਇਹ ਮਹੱਲਾ ਪੰਜ ਪਿੱਪਲਾਂ ਬਹਾਦਰ 1 ਨੰਬਰ ਗਲੀ ਆ।
1 ਨੰਬਰ ਗਲੀ।
ਬਹਾਦਰਪੁਰ।
ਤਾਂ ਹੁਣ ਕੀ ਸੁਨੇਹਾ ਦੇਣਾ ਚਾਹੋਗੇ ਇਹਨਾਂ ਨੂੰ?
ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਵੀ ਸਾਨੂੰ ਇਸ ਗੰਦ ਤੋਂ ਮੁਕਤੀ ਦਿਵਾਓ। ਇਹ ਜਿਹੜਾ ਨਾਲੀਆਂ ਕਢਾਓ ਸਾਨੂੰ, ਵੀ ਸਾਡੀ ਸਫਾਈ ਹੋਵੇ, ਵੀ ਅਸੀਂ ਬਿਮਾਰ ਨਹੀਂ ਹੋਣਾ ਮੁੜ ਕੇ ਦੁਬਾਰਾ। ਮੇਰੇ ਹਸਬੰਡ ਹਾਰਟ ਦੇ ਪੇਸ਼ੈਂਟ ਨੇ ਤੇ ਅਸੀਂ ਕਿੱਥੇ ਜਾਈਏ, ਪਹਿਲਾਂ ਮੈਨੂੰ ਇਹ ਦੱਸੋ।
ਸਾਰਿਆਂ ਦੇ ਬੱਚੇ ਛੋਟੇ ਛੋਟੇ ਆ, ਕਿੱਥੇ ਜਾਣ?
ਸਿਹਤ ਵਿਭਾਗ ਵਾਲੇ ਆਉਂਦੇ ਆ ਵੀ ਕੂਲਰ ਸਾਫ਼ ਰੱਖੋ ਤੇ ਆਹ
ਸਿਹਤ ਵਿਭਾਗ ਵਾਲੇ ਆਂਦੇ ਆ ਵੀ ਕੂਲਰ ਸਾਫ਼ ਰੱਖੋ ਆਪਣੇ, ਫਰਿੱਜਾਂ ਦੇ ਵਿੱਚ ਨਾ ਤੁਹਾਡੇ ਦੂਸਰਾ।
ਜਿਹਦੇ 'ਚ ਸਭ ਤੋਂ ਜ਼ਿਆਦਾ ਗੰਦ ਪਿਆ ਹੈ। ਅਗਰ ਜੁਰਮਾਨਾ ਪਲੰਟੀਆਂ ਪਾ ਕੇ ਜਾਂਦੇ 500-500 ਰੁਪਈਆ।
ਤੇ ਆਹ ਕੌਣ ਹੁਣ ਕਿਉਂ ਨਹੀਂ ਆ ਰਿਹਾ ਸਿਹਤ ਵਿਭਾਗ ਵਾਲੇ ਦੇਖਣ? ਇਹ ਸਾਡੀ ਆਵਾਜ਼ ਸਿਹਤ ਵਿਭਾਗ ਵਾਲਿਆਂ ਤੱਕ ਵੀ ਪਹੁੰਚਾਓ।
ਆਉਂਦੇ ਆ, ਸਰੀਏ ਮਾਰ ਕੇ ਚੱਲ ਜਾਂਦੇ ਆ ਜੀ।
ਜੀ ਜੀ ਭਾਈ, ਨਾਮ ਕੀ ਹੈ ਜੀ?
ਮੇਰਾ ਜਸਵਿੰਦਰ ਸੈਣੀ ਜੀ।
ਹਾਂਜੀ, ਕਿਹੜੇ ਮੁਹੱਲੇ ਦੇ ਰਹਿਣ ਵਾਲੇ?
ਮੈਂ ਇੱਥੇ ਦਾ ਹੀ ਪੰਜ ਪਿਪਲਾ ਮੁਹੱਲੇ ਦਾ ਜੀ।
ਹਾਂਜੀ,
ਮੇਰੇ ਘਰ ਦੇ ਮੂਹਰੇ ਮੇਨ ਗੰਦ ਆ ਜੀ। ਲਵਕੇਸ਼ ਹੋਰੀ ਨੂੰ ਬਹੁਤ ਵਾਰੀ ਕਿਹਾ, ਉਹ ਆਉਂਦਾ ਆ, ਬਸ ਇਹੀ ਕਹਿੰਦਾ ਇਹ ਸਰੀਆ ਨਾਲ ਨਹੀਂ ਖੁੱਲਣਾ, ਗੱਡੀ ਆਉਣੀ ਆ, ਗੱਡੀਆਂ ਖਰਾਬ ਹੋਈਆਂ ਆ, ਜਲੰਧਰੋਂ ਮੰਗਵਾਉਣੀ ਆ ਗੱਡੀ, ਫਲਾਨਾ ਆ, ਢਮਕਾਨਾ ਆ, ਅੱਜ ਕਰਾਉਂਦੇ। ਕੱਲ੍ਹ ਰਾਤ ਵੀ ਮੇਰੀ ਉਹਨਾਂ ਨਾਲ ਗੱਲ ਹੋਈ ਆ, ਕਹਿੰਦਾ ਮੈਂ ਤਾਂ ਕਿਹਾ ਪਤਾ ਨਹੀਂ ਪਰਸੋਂ ਕੱਢ ਗਏ ਆ, ਉਹ ਗੱਡੀ ਆਈ ਸੀ। ਮੈਂ ਕਿਹਾ ਤੇ ਗੱਡੀ ਕੋਈ ਨਹੀਂ ਆਈ। ਅਸੀਂ ਹਰ ਵਾਰੀ ਉਹਨਾਂ ਨੂੰ ਕਹਿ ਰਹੇ ਹਾਂ ਵੀ ਸਾਡੀ ਸਫਾਈ ਕਰਾਓ, ਸਾਡੀ ਸਫਾਈ ਕਰਾਓ, ਪਰ ਸਾਡਾ ਜੀਣਾ ਮੁਸ਼ਕਲ ਹੋਇਆ ਪਿਆ ਜੀ। ਉਹ ਕਹਿੰਦਾ ਮੈਨੂੰ ਪਤਾ, ਬਾਕੀ ਉਹਨੂੰ ਪਤਾ ਕਿ ਉਹਦੇ ਬਾਤ ਦੀ ਗੱਲ ਨਹੀਂ ਹੈ ਜੀ, ਕਿਉਂਕਿ ਉਹ ਹੈਗਾ ਕਾਂਗਰਸ ਦਾ ਰਾਜ ਹੈਗਾ, ਝਾੜੂ ਦਾ, ਝਾੜੂ ਸੁਣਦਾ ਕੋਈ ਨਹੀਂ।
ਆਜਾ ਨਹੀਂ ਆਉਂਦੀ ਫੋਟੋ ਤੈਨੂੰ, ਤੂੰ ਕਿਹੜਾ ਪਛਾਣ ਹੋਣਾ ਏਡੀ ਦਾੜੀ ਰੱਖ।
ਕੱਲ੍ਹ ਮੈਂ ਪ੍ਰਵੀਨ ਸੈਣੀ ਦੇ ਘਰ ਵਾਲਿਆਂ ਨਾਲ ਵੀ ਗੱਲ ਕੀਤੀ ਸੀ, ਮੈਂ ਕਿਹਾ ਤੁਸੀਂ ਵੋਟਾਂ ਲੈਣ ਨੂੰ ਤੇ ਆ ਜਾਂਦੇ ਆ ਵੀ ਸਾਨੂੰ ਝਾੜੂ ਨੂੰ ਵੋਟਾਂ। ਕਹਿੰਦਾ ਇਹ 'ਚ ਵੋਟਾਂ ਦਾ ਕੀ ਮਸਲਾ ਆ ਗਿਆ, ਇਹ 'ਚ ਵੋਟਾਂ ਦਾ ਕਹਿੰਦਾ ਕੀ ਮਸਲਾ ਆ, ਗੱਡੀ ਜਲੰਧਰੋਂ ਆਏਗੀ, ਕਹਿੰਦਾ ਇੱਥੇ ਦੀਆਂ ਗੱਡੀਆਂ ਖਰਾਬ ਹੋਈਆਂ ਆ, ਫਲਾਨਾ ਆ, ਢਮਕਾਨਾ ਜੇ ਲੱਲਾ ਪੋਬਾ ਕਰਕੇ ਮੈਂ ਹਾਰ ਕੇ ਫੋਨ ਬੰਦ ਕਰਤਾ। ਮੈਂ ਕਿਹਾ ਸਾਨੂੰ ਕੁੱਤੇ ਦੀ ਮੌਤ ਮਾਰ ਲੈਂਦੇ ਹੋ ਤੁਸੀਂ, ਨਾ ਸਾਫ਼ ਕਰਾਓ। ਮੈਂ ਕਿਹਾ ਇੱਕ ਵਾਰੀ ਮੌਕਾ ਦੇਖ ਲਓ ਆਣ ਕੇ ਸਾਡੀ ਕਿਹੜੀ ਜ਼ਿੰਦਗੀ 'ਚ ਜੀ ਰਹੇ ਅਸੀਂ। ਸਾਰੀ ਲੈਟਰਿੰਗ ਸਾਡੇ ਆਹ ਦੇਖੋ, ਇੱਥੇ ਤੱਕ ਨਾਲੀਆਂ ਜੀ, ਇੱਥੇ ਤੱਕ ਨਾਲੀ ਬੰਦ, ਪਿੱਛੋਂ ਸਾਰਾ ਇੱਧਰੋਂ ਓਵਰਫਲੋ ਹੋ ਕੇ ਲੈਟਰਿੰਗ ਬਾਹਰ ਆ ਜਾਂਦੀ ਹੈ ਜੀ। ਕੀ ਕਰੀਏ ਦੱਸੋ, ਕਿਹੜੀ ਜ਼ਿੰਦਗੀ ਜੀਏ ਅਸੀਂ?
ਤੇ ਵੱਡੇ ਪਾਈਪ ਹੋਣ।
ਤਾਂ ਨਰਕ ਦੀ ਜ਼ਿੰਦਗੀ ਭੋਗ ਰਹੇ ਹੋ ਤੁਸੀਂ ਇੱਥੇ।
ਨਰਕ ਨਾਲ ਵੀ ਭੈੜੀ ਆ ਜੀ, ਨਰਕ ਨਾਲ ਵੀ ਭੈੜੀ। ਇੱਕ ਤਾਂ ਨਰਕ ਉਹਨਾਂ, ਚਲੋ ਬੰਦਾ ਨਰਕ ਭੁਗਤ ਰਿਹਾ ਤਾਂ ਉਹਨਾਂ ਹੀ ਭੁਗਤ।
ਭਾਜੀ ਤੁਸੀਂ ਆਪ ਖੜੇ ਦੇਖੋ ਕਿੰਨੀ ਸਮੈਲ ਆ ਰਹੀ ਹੈ।
ਤੁਸੀਂ ਦੇਖ ਲਓ ਕੀ ਹਾਲ ਆ ਸਾਡਾ। ਕਹਿ ਕਹਿ ਥੱਕ ਗਏ ਅਸੀਂ, ਕਹਿ ਕਹਿ ਥੱਕ ਗਏ। ਹਾਰ ਕੇ ਮੈਂ ਕੱਲ੍ਹ ਕਿਸੇ ਕੋਲ ਨੰਬਰ ਲੈ ਕੇ ਨਿੱਕੇ ਨਾਲ ਗੱਲ ਕੀਤੀ ਆ, ਉਹਨੇ ਫੋਨ ਤੇ ਇਹੀ ਕਹਿੰਦਾ ਅੱਜ, ਮੈਂ ਕਿਹਾ ਯਾਰ ਤੁਸੀਂ ਵੋਟਾਂ ਨੂੰ ਕਹਿੰਦੇ ਝਾੜੂ ਨੂੰ ਵੋਟ ਪਾਓ, ਕਹਿੰਦਾ ਅੱਜ ਵੋਟ ਦਾ ਕੀ ਮਸਲਾ ਹੈ ਜੀ ਦੱਸੋ? ਪਰ ਸਾਡੀਆਂ ਵੋਟਾਂ ਨਾਲ ਹੀ ਤੁਸੀਂ ਚਲੋ ਸੋਹਣਾ ਕੰਮ ਬਾਕੀ ਕਰਦੇ ਆ ਕੰਮ, ਇਹੀ ਨਹੀਂ ਕਹਿੰਦੇ ਵੀ ਨਿੱਕੇ ਜਾਂ ਨਿੱਕੇ ਦੀ ਘਰ ਵਾਲੀ ਕੰਮ ਨਹੀਂ ਕਰਦੀ, ਕੋਈ ਵੀ ਜਾਂਦਾ ਬੰਦਾ ਨੱਠ ਕੇ ਕੰਮ ਕਰਦੇ ਉਹਦਾ। ਲੇਕਿਨ ਹੁਣ ਦੱਸੋ ਸਾਡੀ ਮੁਸੀਬਤ ਨਹੀਂ ਹੱਲ ਹੋ ਰਹੀ, ਕੀ ਜੰਪ ਨੂੰ ਕਹਿੰਦੇ ਜੰਪ ਗਲੀ ਦੀ ਗੇੜਾ ਤਾਂ ਮਾਰੇ ਆਣ ਕੇ, ਵੀ ਕੀ ਮੁਸੀਬਤ ਹੈ ਸਾਡੀ ਗਲੀ ਦੀ, ਇਹ ਘਰ ਕਿੱਦਾਂ ਬੜੀਏ ਕਿੱਦਾਂ ਨਾ ਬੜੀਏ, ਸਾਡੀ ਕੀ ਹਾਲਤ ਹੋਈ ਪਈ ਆ। ਜਿੰਨਾ ਨਾਲੇ ਦਾ ਪਾਣੀ ਅਸੀਂ ਪੈਰ ਜਾਂਦੇ ਆ ਸਾਰਾ ਦੇਖੋ ਥੜੀਆਂ ਸਾਡੀਆਂ ਦਾ ਹਾਲ ਦੇਖੋ, ਮਾਰੋ ਉੱਧਰ ਮਾੜਾ ਜਿਹਾ ਕੈਮਰਾ, ਕੀ ਹਾਲ ਆ ਦੇਖੋ, ਹਾਲ ਕੀ ਆ ਸਾਰਾ, ਸਾਡਾ ਅੰਦਰ ਗੰਦ ਜਾਂਦਾ ਜੀ।
ਭਾਜੀ ਅੰਦਰ ਅੰਦਰ ਛੋਟੀ ਗਲੀ ਤੱਕ ਪਾਣੀ ਗਿਆ ਨਾ, ਗੰਦ ਗਿਆ ਦਾ।
ਮੈਟ ਆ, ਰੋਜ਼ ਮੈਟ ਧੋਣਾ ਪੈਂਦਾ ਜਾਂ ਕੋਈ ਪੈਰ ਪੂੰਝਦੇ ਆ ਜੀ।
ਮਕਾਨਾਂ 'ਚ ਪਾਣੀ ਵੜ ਗਿਆ ਜੀ।
ਜੀ ਜੀ ਭਾਈ ਸਾਹਿਬ, ਕੀ ਨਾਮ ਹੈ ਜੀ?
ਸਾਡੇ ਤਾਂ ਮੇਰਾ ਨਾਮ ਸੁਰਿੰਦਰ ਕਿਸ਼ੋਰ ਆ ਜੀ ਤੇ ਸਾਡਾ ਮਕਾਨ ਗਾਰੇ ਦੀ ਚੁਣਾਈ ਦਾ ਜੀ।
ਹਾਂਜੀ,
ਉਹਦੇ ਨੀਹਾਂ 'ਚ ਪਾਣੀ ਵੜ ਗਿਆ ਹੈਗਾ, ਬੈਠਣ ਡਿਆ ਇਹ ਬੇਤੋਂ ਬਾਲਾਂ ਨੇ।
ਭਾਜੀ ਬਹੁਤ ਬੁਰਾ ਹਾਲ ਆ ਜੀ
ਤਾਂ ਦੇਖੋ
ਦੇਖੋ।
ਇਹ।
ਹਾਲਾਤ ਕਿੱਦਾਂ ਦੇ ਬਣ ਗਏ। ਹਾਂਜੀ, ਕੀ ਨਾਮ ਤੁਹਾਡਾ?
ਭਾਜੀ ਸੰਜੀਵ ਕੁਮਾਰ ਆ ਜੀ ਮੇਰਾ ਨਾਮ। ਭਾਜੀ ਬਹੁਤ ਬੁਰਾ ਹਾਲ ਆ ਇਹਨਾਂ ਦੇ, ਮਤਲਬ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਇਹਨਾਂ ਨੂੰ ਆਪਣੇ ਨੋਟਾਂ ਨਾਲ ਤੇ ਕੁਰਸੀਆਂ ਨਾਲ ਮਤਲਬ ਆ ਜੀ। ਇਹਨਾਂ ਨੂੰ ਇਹ ਨਹੀਂ ਪਤਾ ਵੀ ਲੋਕੀ ਕਿੱਦਾਂ ਰਹਿੰਦੇ ਆ ਕਿੱਦਾਂ ਨਹੀਂ ਰਹਿੰਦੇ ਗਲੀਆਂ ਦੇ ਵਿੱਚ, ਇਹਨਾਂ ਨੂੰ ਕੋਈ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਹੈਗਾ ਜੀ। ਕਈ ਵਾਰੀ ਕੰਪਲੇਂਟ ਪਾ ਚੁੱਕੇ ਆ, ਕੋਈ ਨਹੀਂ ਆਉਂਦਾ ਜੀ।
ਮੈਂ ਹਾਰ ਕੇ ਤੁਹਾਡੇ ਕੋਲ ਅੱਜ ਕੰਪਲੀਟ ਕੀਤੀ।
ਆਊਗੇ ਬਸ ਆਪਣੀ ਖਾਨਾ ਪੂਰਤੀ ਕਰਕੇ ਚਲ ਜਾਂਦੇ ਆ। ਉਹਨਾਂ ਨੂੰ ਇਸ ਚੀਜ਼ ਨਾਲ ਨਹੀਂ ਮਤਲਬ ਹੈਗਾ ਵੀ ਜਿਹੜਾ ਆਮ ਬੰਦਾ ਵਾ, ਉਹ ਕਿੱਦਾਂ ਜ਼ਿੰਦਗੀ ਆਪਣੀ ਜੀ ਰਿਹਾ। ਭਾਈ ਦੇਖੋ ਤੁਸੀਂ, ਇੰਨੀ ਮੁਸ਼ਕ ਆ ਰਹੀ ਆ, ਤੁਸੀਂ ਵੀ ਖੜੇ ਆ ਇੱਥੇ ਐਟ the support, ਦੇਖੋ ਮੌਕੇ ਤੇ ਆਂਦੀ ਪਈ ਕਿ ਨਹੀਂ ਸਮੈਲ, ਕਿੰਨਾ ਬੁਰਾ ਹਾਲ ਆ।
ਬਿਲਕੁਲ ਬਿਲਕੁਲ।
ਉਸ ਅਸੀਂ ਤੇ ਇਹੀ ਕਹਿੰਦੇ ਆ ਵੀ ਕਮ ਸੇ ਕਮ ਤੁਸੀਂ ਹੋਰ ਤੇ ਕੁਛ ਨਹੀਂ ਕਰਨਾ, ਗਟਰ ਸੀਵਰੇਜ ਤੇ ਸਾਫ਼ ਰੱਖੋ। ਹੋਰ ਤੇ ਤੁਹਾਡੇ ਕੋਲ ਆਸ ਹੀ ਹੈ ਨਹੀਂ ਕੋਈ ਵੀ ਸਾਨੂੰ। ਕਮ ਸੇ ਕਮ ਬੰਦਿਆਂ ਨੂੰ ਤੇ ਜੀਣ ਦਿਓ ਜਿਨ੍ਹਾਂ ਕੋਲ ਤੁਸੀਂ ਵੋਟਾਂ ਲੈਂਦੇ ਆ। ਮੁੜ ਕੇ ਭਾਈ ਪੁੱਛਣ ਹੀ ਨਹੀਂ ਆਉਂਦਾ ਕੋਈ।
ਇਹ ਜਿੰਪੀ ਨੂੰ ਪਜਾਓ ਗੱਲ ਜੀ।
ਹਾਂਜੀ ਸਰਦਾਰ ਸਾਹਿਬ, ਕੀ ਨਾਮ ਕੀ ਜੀ?
ਤੇਂਦਰ ਸਿੰਘ ਵਧਾਵਨ ਹੈ ਜੀ।
ਜੀ, ਕੀ ਕਹਿਣਾ ਚਾਹੋਗੇ ਇਹਨਾਂ ਹਾਲਾਤਾਂ ਨੂੰ ਲੈ ਕੇ, ਜਿੱਥੇ ਸਰਕਾਰ ਦਾਅਵੇ ਕਰਦੀ ਹੈ ਕਿ ਅਸੀਂ ਵਿਕਾਸ ਕਰ ਰਹੇ ਹਾਂ, ਵਿਕਾਸ ਕੇ ਵਿਨਾਸ਼ ਹੋ ਰਿਹਾ ਜੀ ਇਹ?
ਇਹ ਤਾਂ ਵਿਨਾਸ਼ ਹੋ ਰਿਹਾ ਜੀ, ਬਹੁਤ ਵਿਨਾਸ਼ ਨਹੀਂ, ਬਹੁਤ ਜ਼ਿਆਦਾ ਵਿਨਾਸ਼ ਹੋ ਰਿਹਾ। ਅਸੀਂ ਤਾਂ ਬਹੁਤ ਇਸ ਚੀਜ਼ ਤੋਂ ਦੁਖੀ ਹਾਂ ਵੀ ਇਹ ਕਿਉਂ ਨਹੀਂ ਸੁਣਵਾਈ ਹੋ ਰਹੀ। ਅਸੀਂ ਬਹੁਤ ਵਾਰੀ ਗਏ, ਸਾਡੇ ਵੱਡੇ ਬਜ਼ੁਰਗ ਮੁਹੱਲੇ ਦੇ ਕਾਫੀ ਵਾਰੀ ਜਾ ਰਹੇ ਐਪਲੀਕੇਸ਼ਨ ਲੈ ਕੇ, ਨਹੀਂ ਕੁਛ ਹੋ ਰਿਹਾ ਜੀ, ਸੁਣਵਾਈ ਹੈ ਨਹੀਂ ਇਸ ਚੀਜ਼ ਦੀ, ਬਿਲਕੁਲ ਸੁਣਵਾਈ ਹੈ ਨਹੀਂ ਹੈ। ਵੀ ਥੋੜ੍ਹੀ ਜਿਹੀ ਇੱਕ ਖਿੱਚਾ ਧੂਈ ਬੜੀ ਹੈ ਪੋਲੀਟਿਕਸ ਦੇ ਵਿੱਚ, ਵੀ ਤੁਸੀਂ ਕਿਉਂ ਕੀਤਾ, ਤੁਸੀਂ ਕਿਉਂ ਕਰਵਾ ਰਹੇ ਹੋ? ਇਹ ਸਭ ਚੀਜ਼ਾਂ ਨਹੀਂ ਚਾਹੀਦੀਆਂ। ਮੈਂ ਤਾਂ 4 ਸਾਲ ਤੋਂ ਵੋਟ ਹੀ ਨਹੀਂ ਪਾ ਰਿਹਾ, ਲੋਟਾ ਦਬਾ ਕੇ ਆ ਰਿਹਾ। ਮੈਂ ਇੰਨਾ ਪਰੇਸ਼ਾਨ ਹਾਂ। ਲੋਟਾ ਸਮਝਦੇ ਨਾ ਤੁਸੀਂ ਸਾਰੇ ਜਾਣੇ? ਮੈਂ ਲੋਟਾ ਦਬਾਉਂਦਾ ਜੀ, ਮੈਂ ਨਹੀਂ ਪਾਉਂਦਾ ਪਾਰਟੀ। ਆਹ ਦੇਖੋ ਸਾਡੀ ਇਹ ਗਲੀ ਹੈ, ਉਹ ਇੱਥੇ ਲੜਕੇ ਖੜ੍ਹੇ ਹੈ। ਇਹ ਗਲੀ ਬਣੀ ਹੈ, ਇਹਦਾ ਪਾਣੀ ਅੱਧਾ ਉੱਧਰ ਇਸ ਮੋੜ ਤੋਂ ਅੱਧਾ ਉੱਧਰ ਜਾਂਦਾ ਸੀ ਜੀ। ਆਹ ਦਿਖਾਈਓ, ਇਹ ਸਾਰਾ ਪਾਣੀ ਹੁਣ ਇੱਧਰ ਕੱਢ ਦਿੱਤਾ ਅਤੇ ਸਾਡੇ ਇੱਥੇ ਨਾ ਤਲਾਅ ਬਣਿਆ ਹੁੰਦਾ ਜੀ ਪਾਣੀ ਦਾ ਬਾਰਿਸ਼ ਦੇ ਵਿੱਚ। ਮੈਂ ਪੂਰੀ ਅਪਰੋਚ ਕਰ ਦਿੱਤੀ ਜੀ। ਇੱਕ ਪਾਰਟੀ ਤੜੇ 'ਤੇ ਨਹੀਂ ਜੀ, ਦੋ ਘਰ BJP ਦੇ ਹੈਗੇ ਜੀ, ਇਹਨਾਂ ਨੂੰ ਰਹਿਣ ਦਿਓ, ਇਹਨਾਂ ਨੂੰ ਡੁੱਬੇ ਵਿੱਚ। ਆਹ ਦੇਖੋ ਸਾਡੀ ਗਲੀ 4-6 ਇੰਚ ਥੱਲੇ ਕਰ ਦਿੱਤੀ ਹੈ। ਵੀ ਐਡਾ ਵੱਡਾ ਰੋਡ ਦੇਖੋ, ਆਹ ਘੱਟੋ ਘੱਟ 100 ਤੇ 200 ਫੁੱਟ ਲੰਬੀ ਲੈਂਥ ਹੋਣੀ ਹੈ। ਇਹ ਪਾਤੀ ਤੇ ਇੱਕ 45 ਫੁੱਟ ਲੰਬੀ ਆ, 5 ਫੁੱਟ ਚੌੜੀ, ਉਹ ਛੱਡ ਦਿੱਤੀ ਹੈ।
ਵਿਤਕਰਾ ਕੀਤਾ ਜਾ ਰਿਹਾ ਹੈ।
ਵਿਤਕਰਾ ਨਹੀਂ, ਇਹ ਜੁੱਤੀਆਂ ਦੇ ਕਾਬਲ ਹੈ। ਜੁੱਤੀਆਂ ਵੱਜਣੀਆਂ ਚਾਹੀਦੀਆਂ ਇਹਨਾਂ ਨੂੰ, ਸਰਕਾਰਾਂ ਨੂੰ, ਵੀ ਇਹ ਸੁਣਦੇ ਹੀ ਨਹੀਂ ਹੈਗੇ, ਪਰੇਸ਼ਾਨ ਕਰ ਰਹੇ ਆ।
ਸੋ ਸਾਰੇ ਆਪਣੇ ਦੁੱਖੜੇ ਜਿਹੜੇ ਨੇ ਉਹ ਸੁਣਾ ਰਹੇ ਨੇ, ਪਰ ਜਿੱਥੇ ਸਰਕਾਰਾਂ ਨੇ ਉਹ ਤਾਂ ਸਿਰਫ ਕੁੰਭਕਰਨ ਨੀਂਦ ਹੀ ਸੁੱਤੀਆਂ ਦੇਖਦੀਆਂ ਪਈਆਂ ਨੇ। ਕੀ ਨਾਮ ਕੀ ਮਾਤਾ ਜੀ ਤੁਹਾਡਾ ਜੀ?
ਬਲਵਿੰਦਰ ਕੌਰ ਜੀ।
ਕੀ ਕਹਿਣਾ ਚਾਹੋਗੇ ਇਹਨਾਂ ਹਾਲਾਤਾਂ ਦੇ ਵਿੱਚ, ਇੱਕ ਬਜ਼ੁਰਗ ਸਰੀਰ ਆ ਤੇ ਬਿਮਾਰੀ ਲੱਗਣ ਦਾ ਵੀ ਕੋਈ?
ਹਾਂਜੀ, ਬਹੁਤ ਹਾਲਾਤ ਬੁਰੇ ਆ। ਦੇਖੋ, 2 ਮਹੀਨੇ ਹੋ ਗਏ ਇੱਥੇ ਦੇਖਦੇ ਆ, ਪਾਣੀ ਇੱਥੇ ਰੁਕਿਆ। ਜੇ ਮੀਂਹ ਆਉਂਦਾ, ਸਾਡਾ ਘਰ ਭਰ ਜਾਂਦਾ ਸਾਰਾ, ਸਾਡਾ ਅੰਦਰ ਪੂਰੇ ਡੁੱਬ ਜਾਂਦਾ।
ਇਹਨਾਂ ਦਾ ਘਰ ਪੂਰਾ ਡੁੱਬ ਜਾਂਦਾ ਜੀ। ਇਹ ਗਰੀਬ ਬੰਦੇ ਦੇਖੋ ਜਾ ਕੇ,
ਸਾਨੂੰ ਕਦੀ ਨਹੀਂ ਪੁੱਛਿਆ ਆ ਕੇ ਕੀ ਕੀ ਕਹੋ ਵੀ ਤੇ ਨਖਰੇ ਕਰਦੇ ਆ।
ਇਹਨਾਂ ਦਾ ਘਰ ਬਿਲਕੁਲ ਡੁੱਬ ਜਾਂਦਾ ਜੀ।
ਕੁੜੀ ਮੇਰੀ ਮਰੀ, ਉਦੋਂ ਵੀ ਇਹਨਾਂ ਨੇ ਇੱਦਾਂ ਹੀ ਕੀਤਾ ਜੀ। ਉਹ ਬਣਾਵੇ ਨਾ ਸਰਟੀਫਿਕੇਟ ਮਰਨ ਤਰੀਕ, ਉਹ ਉਹਨਾਂ ਦਾ ਬਣਾ ਤਾ ਮੇਰੇ ਕੁੜੀ ਦੇ ਸਹੁਰੇ, ਜਿੱਥੇ ਰਹਿੰਦੀ ਵੀ ਨਹੀਂ ਸੀ। ਇਹ ਐਮਸੀ ਨੇ, ਇਹ ਜਿਹੜੀ ਪ੍ਰਵੀਨ ਸਣੀ ਹੈਂ।
ਸਾਨੂੰ ਤਾਂ ਇੱਥੇ ਤੱਕ ਜੀ, ਮੇਰੀ ਵਰਕਸ਼ਾਪ ਹੈ ਜੀ, ਸਾਨੂੰ ਤਾਂ ਇੱਥੇ ਤੱਕ ਆਣਾ ਜੀ ਵੀ ਸ਼ਿਕਾਇਤਾਂ ਹੀ ਪਹੁੰਚ ਜਾਂਦੀਆਂ
ਹਾਂ।
ਦੁਕਾਨ 'ਤੇ, ਸਾਨੂੰ ਸ਼ਿਕਾਇਤਾਂ ਪਹੁੰਚ ਜਾਂਦੀਆਂ ਵੀ ਆਪਣੇ ਭਰਾ ਨੂੰ ਸਮਝਾ ਲਓ।
ਕਿ ਅਸੀਂ ਇਹ ਗਲਤ ਕੀਤਾ ਹੈ
ਆਪਣੇ ਸਹੂਲਤਾਂ ਲਈ ਕਰਦੇ ਆ, ਚੈਂਬਰ ਭਰ
ਵੀ ਸਾਨੂੰ ਸ਼ਿਕਾਇਤਾਂ ਵੀ
ਨਹੀਂ, ਇਹ ਸਮਝਾਉਣ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਧਮਕੀ ਦਿੱਤੀ ਜਾ ਰਹੀ ਹੈ?
ਜਾਂਦੇ।
ਧਮਕੀ ਦਿੰਦੇ ਜੀ, ਧਮਕੀਆਂ ਦਿੰਦੇ ਆ ਦੁਕਾਨ 'ਤੇ ਆ ਕੇ ਵੀ ਆਪਣੇ ਭਰਾ ਨੂੰ ਸਮਝਾ ਲਓ। ਇਹ ਚੀਜ਼ਾਂ ਥੋੜ੍ਹੀ ਚਾਹੀਦੀਆਂ ਹੈਗੀਆਂ।
ਦੁੱਖ ਤੇ ਸਾਨੂੰ ਭਰਾਵਾਂ ਨੇ ਥੋੜ੍ਹਾ ਸਹੂਲਤਾਂ ਕਰਨੀਆਂ ਜੀ। ਇਹ ਜੇ ਪਾਣੀ ਦਾ ਕੀਤਾ ਜਾਵੇ ਸਫਾਈ ਜੀ, ਗੰਦਗੀ ਦੇ ਸਾਰੇ ਅੰਦਰ ਜਾਂਦੇ ਪੈਰ, ਸੀਵਰ ਸਾਡਾ ਨਾ ਉੱਚੀ ਹੋਵੇ ਫਲੱਸ਼ ਤੇ ਸਾਡੇ ਤੇ ਪਾਣੀ ਅੰਦਰ ਫਲੱਸ਼ 'ਚ ਭਰ ਜਾਵੇ। ਸਾਡੇ ਥੋੜ੍ਹਾ ਉੱਚਾ ਕੀਤਾ ਹੋਇਆ ਅੰਦਰੋਂ, ਬਹੁਤ ਬੁਰੀ ਹਾਲਤ ਹੈ ਜੀ। ਇਹੀ ਹੱਥ ਜੋੜ ਕੇ ਬੇਨਤੀ ਆ ਵੀ ਮਦਦ ਕੀਤੀ ਜਾਵੇ, ਸਾਰਾ ਸਹੂਲਤਾਂ ਕੀਤੀਆਂ ਜਾਣ।
ਤੇ ਹੁਣ ਵੀ ਆਣਾ ਵੋਟਾਂ ਲੈਣ ਉਹਨਾਂ ਨੇ ਫਿਰ?
ਆਉਣਾ, ਵੋਟਾਂ ਤਾਂ ਸੁਣਾਵਾਂਗੇ ਫਿਰ ਅਸੀਂ ਵੀ ਅਸੀਂ ਕਾਹਦੇ ਲਈ ਵੋਟ ਪਾਉਣੀ, ਸਾਡੀ ਸੁਣਾਈ ਨਹੀਂ ਆ, ਸੁਣਾਈ ਨਹੀਂ ਕਰਦੇ ਜੀ ਕਿਤੇ, ਉਹ ਬੁਰਾ ਹਾਲ।
ਨਾ ਕੋਈ ਰਾਸ਼ਨ ਦਾ, ਨਾ ਕੋਈ ਪਾਣੀ ਦਾ, ਭੁੱਖੇ ਮਰਦੇ ਆ। ਬਾਹਰ ਜਾ ਜਾ ਕੇ ਇੰਨੀਆਂ ਹੌਦੀਆਂ ਬਣਾਉਂਦੇ, ਨਾ ਕੋਈ ਕਾਰੋਬਾਰ, ਨਾ ਕੋਈ ਕੰਮ, ਨਾ ਕੋਈ ਮਕਾਨ ਆਪਣਾ।
ਇੱਥੇ ਦੇ
ਤਰਲੇ ਲੈਂਦੀ ਫਿਰਦੀ ਹਾਂ।
ਇਹ ਮੇਰੀ ਮੰਮੀ ਆ, ਮਕਾਨ ਹੈ ਨਹੀਂ, ਬੁਰਾ ਹਾਲ, ਰਾਸ਼ਨ ਤੋਂ ਵੀ ਤੰਗੀ ਹੁੰਦੀ ਆ।
ਕੋਈ ਰਾਸ਼ਨ ਜਿਹੜਾ ਉਹ ਵੀ ਮੇਰੇ ਕੱਟ ਦਿੱਤੇ।
ਮੈਂ ਵੀ ਵਿਧਵਾ, ਕਿੰਨਾ ਕੁ ਕਰੀ।
ਪਰ ਆਵਾਸ ਯੋਜਨਾ ਤਹਿਤ ਸਰਕਾਰ ਵੱਲੋਂ ਜਿਹੜਾ 2-2 ਲੱਖ ਰੁਪਏ ਦਿੱਤਾ ਵੀ ਗਿਆ ਹੁਣ।
ਨਹੀਂ ਜੀ, ਸਾਨੂੰ ਦਿੱਤਾ ਕਿਸੇ ਨੂੰ ਨਹੀਂ ਮਿਲਿਆ, ਕਿਸੇ ਨੂੰ ਵੀ ਨਹੀਂ ਸੁਣਿਆ ਜੀ।
ਨਾ ਕੋਈ ਨਹੀਂ। ਕਰਨਾ ਕੀ ਆ, ਬਿਮਾਰੀਆਂ ਪਈਆਂ, ਬਿਮਾਰੀਆਂ ਕੱਟੀ ਜਾਂਦੇ ਪਏ ਮੰਜੀ।
ਨਾਮ ਕੀ ਤੁਹਾਡਾ ਜੀ?
ਧਰਮ ਕੋਲ।
ਕਿਹੜੇ ਮੁਹੱਲੇ ਦੇ ਰਹਿਣ ਵਾਲੇ?
ਇਹ ਇੱਥੇ ਮੇਰੇ ਕੋਲ ਹੀ ਰਹਿੰਦੀ ਮੇਰੀ ਮੰਮੀ, ਪਰ ਉਹ ਵੀ ਹੁਣ ਭਰਾ ਕਮਾਉਂਦਾ ਨਹੀਂ ਤੇ ਮੈਂ ਵੀ ਹੁਣ ਕੀ ਕਰੀ ਜਾਵਾਂ, ਵਿਧਵਾ ਹੈ।
ਇੱਥੋਂ ਦੇ।
ਹੋਰ
ਬਸ ਜਿੰਪੇ ਤੱਕ ਆਵਾਜ਼ ਪਹੁੰਚਾਓ ਇਹ ਜੀ।
ਹਾਂਜੀ,
ਜੇ ਮੇਰੇ ਕੋਲ ਗਲੀ ਦਾ ਦੌਰਾ ਕਰੇ, ਹੋਰ ਕੁਛ ਨਾ ਕਰੇ, ਸਿਰਫ ਇੱਕ ਦੌਰਾ ਕਰਕੇ ਦੇਖੇ ਵੀ ਕਿਹੜੀ ਜ਼ਿੰਦਗੀ ਜੀ ਰਹੇ ਹਾਂ ਅਸੀਂ।
ਚਿੱਪੇ ਦੀ ਵੀ ਨੂੰ ਸੁਣਾਇਆ ਜਾਵੇ ਰਾਜ
ਬਸ ਜਿਹੜਾ ਵੀ ਹੈਗਾ ਝਾੜੂ ਵਾਲਾ ਆ ਕੇ ਦੌਰਾ ਕਰੇ ਗਲੀ ਸਾਡੀ ਦਾ,
ਇਹ ਤਾਂ ਭੱਡੇ ਸੀਵਰੇਜ।
ਰਾਜਕੁਮਾਰ ਆ ਜੀ, ਰਾਜਕੁਮਾਰ
ਫੇਰ ਦੇਖਦੇ ਵੀ ਕੀ ਹਾਲਾਤ ਆ ਸਾਡੀ ਗਲੀ ਦੇ, ਕਿੱਦਾਂ ਜੀ ਰਹੇ ਅਸੀਂ। ਆਪ ਤਾਂ ਕੋਠੀਆਂ ਵਿੱਚ ਬੈਠੇ ਆ, ਮਹਿਲਾਂ 'ਚ ਬੈਠੇ ਆ, ਕਰੋੜਾਂ ਦੇ ਮਹਿਲ ਬਣਾ ਕੇ ਬੈਠੇ ਆ।
ਆਪ ਬੈਠੇ ਹੋ ਨੇ ਮਹਿਲ ਬਣਾ ਕਰ ਰਹੇ ਆ।
ਅਸੀਂ ਆਹ ਕਰਾਂਗੇ, ਆਹ ਕਰਾਂਗੇ। ਪਾਰਟੀ ਜਿੱਤਦੀ ਆ, ਭੰਗੜੇ ਪੈਂਦੇ, ਸ਼ਰਾਬਾਂ ਵੰਡ ਹੁੰਦੀਆਂ, ਮਠਿਆਈਆਂ ਵੰਡ ਹੁੰਦੀਆਂ। ਸਾਡੇ ਸਿਰ ਤੇ ਮਠਿਆਈਆਂ ਵੰਡ ਹੁੰਦੀਆਂ ਨਾ, ਕਿਹਦੇ ਸਿਰ ਤੋਂ ਵੰਡ ਹੁੰਦੀਆਂ ਜੀ? ਅਸੀਂ ਵੋਟਾਂ ਪਾਉਂਦੇ ਆ ਨਾ। ਕੀ ਕਰੀਏ ਇਹ ਦੱਸੋ? 15-20 ਦਿਨ ਹੋ ਗਏ ਸਾਨੂੰ ਇਹ ਹਾਲਾਤ ਦੇ ਵਿੱਚ ਗੁਜ਼ਰਦੇ। ਆਉਂਦੇ ਆ ਸਫਾਈ ਵਾਲੇ, ਸਰੀਆ ਉੱਥੋਂ ਗਟਰ ਪਾਉਂਦੇ ਸਰੀਆ, ਉਹ ਜੀ ਅੱਗੇ ਬਲੌਕ ਆ, ਵੱਡੀ ਗੱਡੀ ਆਊਗੀ। ਵੱਡੀ ਗੱਡੀ ਆਉਂਦੀ ਆ, ਇਹ ਖਰਾਬ ਆ ਜੀ, ਸਾਡੇ ਕੋਲ ਟਾਈਮ ਨਹੀਂ ਹੈਗਾ ਜੀ, ਫੇਰ ਆਵਾਂਗੇ। ਹੁਣ ਇਹ ਜਲੰਧਰੋਂ ਗੱਡੀ ਮੰਗਾਉਣੀ ਆ, ਦੱਸੋ ਜਲੰਧਰੋਂ ਗੱਡੀ ਮੰਗਾਉਣੀ, ਸਾਡੀ ਤਾਂ ਜ਼ਿੰਦਗੀ ਨਰਕ ਕੀਤੀ ਪਈ ਇਹਨਾਂ ਨੇ। ਦੱਸੋ ਕੀ ਕਰੀਏ?
ਮਹੀਨਾ ਹੋ ਗਿਆ ਜੀ, ਜਲੰਧਰੋਂ ਗੱਡੀ ਨਹੀਂ ਆਈ ਕੋਈ।
ਗੱਡੀ ਨਹੀਂ ਆਉਂਦੀ ਪਈ ਜੀ, ਸਾਡੇ ਕੋਲ ਛੋਟੀਆਂ ਗੱਡੀਆਂ ਖਰਾਬ ਆ, ਗੱਡੀਆਂ ਫਲਾਨਾ ਗੱਡੀਆਂ ਹੋਰ ਪਾਸੇ ਲੱਗੀਆਂ ਗੱਡੀਆਂ, ਉਧਰੋਂ ਕੰਮ ਕਰਕੇ ਆਉਣਗੇ ਫੇਰ ਤੁਹਾਡੇ ਵੱਲ ਆਉਣਗੇ, ਇੱਧਰ ਕੋਈ ਨਹੀਂ ਆ ਰਿਹਾ ਜੀ। ਬਸ ਇੱਦਾਂ ਹੀ ਨਰਕ ਦੀ ਜ਼ਿੰਦਗੀ ਜੀ ਰਹੇ।
ਸਾਨੂੰ ਤਾਂ ਲੱਗਦਾ ਲਵਕੇਸ਼ਵਰੀ ਦੀ ਕੁਝ ਸੁਣਦਾ ਹੀ
ਵੱਡੇ ਸੀਵਰ ਪਾਏ ਜਾਣ।
ਉਹਦੀ ਸੁਣਦਾ ਨਹੀਂ ਵਿਚਾਰੇ ਦੀ ਕੋਈ, ਕਾਂਗਰਸ ਦਾ ਬੰਦਾ ਜੀ ਉਹ, ਕਿਉਂਕਿ ਕੰਮ ਹੈਗਾ ਝਾੜੂ ਦਾ ਕੰਮ ਇਹ, ਉਹਦੀ ਵਿਚਾਰੇ ਦੀ ਸੁਣਦਾ ਨਹੀਂ।
ਲਵਕੇਸ਼ਵਰੀ ਦੀ ਨਹੀਂ ਚੱਲਦੀ ਮੈਨੂੰ ਲੱਗਦਾ।
ਉਹ ਭੇਜਦਾ ਬੰਦੇ ਉਹ, ਲੇਕਿਨ ਉਹਦੇ ਕੋਲ ਸਰੀਆਂ ਵਾਲੇ ਬੰਦੇ ਆਉਂਦੇ ਆ, ਉਹ ਸਰੀਆਂ ਨਾਲ ਖੋਲ ਖਾ ਕੇ ਇੱਦਾਂ ਚੱਲ ਜਾਂਦੇ, ਕਹਿੰਦੇ ਇਹ ਨਹੀਂ ਨਿਕਲਣਾ ਜੀ, ਇਹ ਅੱਗਿਓਂ ਬਲੌਕ ਆ, ਫਲਾਨਾ ਬਲੌਕ ਆ, ਢਮਕਾਨਾ ਬਲੌਕ ਆ, ਬਸ ਬਲੌਕ ਬਲੌਕ ਕਰਕੇ ਉਹਨੇ 5-6 ਵਾਰੀ ਬੰਦੇ ਭੇਜੇ ਆ। ਇਹ ਨਹੀਂ ਬੰਦੇ ਨਹੀਂ ਭੇਜਦਾ ਉਹ, ਲੇਕਿਨ ਖੁੱਲਦਾ ਨਹੀਂ ਪਿਆ ਨਾਲ ਹੀ।
ਸੋ ਜਿੰਪਾ ਸਾਹਿਬ, ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੀ ਆਵਾਜ਼ ਜਿਹੜੀ ਹੈ, ਅੰਦਰੋਂ ਦਿਲੋਂ ਇਹ ਜਿਹੜੇ ਨੇ ਬਹੁਤ ਦੁਖੀ ਹੋਏ ਬੈਠੇ ਨੇ ਤੁਹਾਡੇ ਕੰਮਾਂ ਤੋਂ। ਤੁਹਾਡੇ ਵਿਕਾਸ ਕਾਰਜ ਜਿਹੜੇ ਨੇ ਸਿਰਫ ਅਕਸ਼ਰਾਂ ਦੇ ਵਿੱਚ ਹੀ ਲਿਖੇ ਰਹਿ ਗਏ ਨੇ। ਇੱਕ ਤੁਸੀਂ ਸਿਰਫ ਜਾਂ ਤਾਂ ਕੋਈ ਲੰਗਰ ਲੱਗਦਾ ਉਹਦਾ ਉਦਘਾਟਨ ਕਰਨ ਚਲੇ ਜਾਂਦੇ ਹੋ, ਜਾਂ ਕੋਈ ਛਬੀਲ ਲੱਗਦੀ ਉਹਦਾ ਉਦਘਾਟਨ ਕਰਨ ਚਲੇ ਜਾਂਦੇ ਹੋ। ਉਦਘਾਟਨਾਂ ਦੇ ਵਿੱਚ ਵਿਕਾਸ ਨਹੀਂ ਹੁੰਦਾ, ਵਿਕਾਸ ਗਰਾਊਂਡ ਲੈਵਲ ਤੇ ਆ ਕੇ ਹੁੰਦਾ। ਤਾਂ ਇਹਨਾਂ ਲੋਕਾਂ ਦੀ ਆਵਾਜ਼ ਵੀ ਸੁਣੋ ਆ ਕੇ, ਕੀ ਲੋਕ ਇਹ ਦੁਹਾਈਆਂ ਦੇ ਰਹੇ ਨੇ। ਤਾਂ ਇੱਥੇ ਇਹਨਾਂ ਦੇ ਵਾਰਡ ਦੇ ਵਿੱਚ ਵੀ ਆ ਕੇ ਇੱਕ ਵਾਰੀ ਜ਼ਰੂਰ ਪੁੱਛੋ, ਕਿਉਂਕਿ ਇੱਥੋਂ ਦੇ ਜਿਹੜੇ ਡਿਪਟੀ ਮੇਅਰ ਨੇ ਪ੍ਰਵੀਨ ਸੈਣੀ ਜੀ, ਉਹ ਵੀ ਇਸੇ ਵਾਰਡ ਦੇ ਹੀ ਨੇ। ਤੇ ਕੀ ਉਹਨਾਂ ਦਾ ਇੱਕ ਫਰਜ਼ ਨਹੀਂ ਬਣਦਾ ਇਹਨਾਂ ਦੇ ਹਾਲਾਤ ਦੇਖਣ ਨੂੰ, ਇਹਨਾਂ ਦਾ ਕੰਮ ਕਰਾਉਣ ਵਾਸਤੇ? ਗੱਡੀ ਜਿਹੜੀ ਇਹਨਾਂ ਵੱਲੋਂ ਕਹੀ ਜਾ ਰਹੀ ਹੈ ਕਿ ਇੱਕ ਮਹੀਨਾ ਹੋ ਗਿਆ ਲਗਾਤਾਰ, ਪਰ ਗੱਡੀ ਜਿਹੜੀ ਆ ਉਹ ਆ ਨਹੀਂ ਰਹੀ। ਨਾ ਤਾਂ ਸੀਵਰੇਜ ਦੇ ਪਾਈਪ ਜਿਹੜੇ ਨੇ ਉਹ ਵੀ ਵੱਡੇ ਪਵਾਏ ਜਾ ਰਹੇ ਨੇ। ਤਾਂ ਪਰ ਇਹ ਹੁਣ ਰਹਿਣਾ ਤਾਂ ਇਹਨਾਂ ਨੇ ਜੀਵਨ ਬਸਰ ਤਾਂ ਇੱਥੇ ਹੀ ਕਰਨਾ, ਤਾਂ ਇਹਨਾਂ ਹਾਲਾਤਾਂ ਦੇ ਵਿੱਚ ਜ਼ਿੰਦਗੀ ਕੱਟਣਗੇ? ਕੀ ਤੁਸੀਂ ਸਿਰਫ ਇੱਕ ਮੌਤ ਉਡੀਕ ਰਹੇ ਹੋ, ਕਿਸੇ ਦੀ ਮੌਤ ਹੋਏਗੀ ਤਾਂ ਫਿਰ ਉਸ ਤੋਂ ਬਾਅਦ ਇਹ ਕੰਮ ਕੀਤੇ ਜਾਣਗੇ? ਵਿਕਾਸ ਜਿਹੜਾ ਗਰਾਊਂਡ ਲੈਵਲ ਤੇ ਆ ਕੇ ਕਰੋ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਤੁਸੀਂ ਵਿਕਾਸ ਕਰ ਰਹੇ ਹੋ। ਸਿਰਫ ਲਾਈਵ ਹੋ ਕੇ ਲਾਈਵ ਤਸਵੀਰਾਂ ਦੇ ਵਿੱਚ ਸੜਕਾਂ ਉੱਤੇ, ਗਲੀ ਮੁਹੱਲਿਆਂ ਦੇ ਵਿੱਚ ਜਾਂ ਕਿਤੇ ਤੁਹਾਨੂੰ ਸਨਮਾਨਿਤ ਕੀਤਾ ਜਾ ਰਿਹਾ, ਸਿਰਫ ਉਹੀ ਵਿਕਾਸ ਨਹੀਂ ਹੁੰਦਾ। ਵਿਕਾਸ ਇਹਨੂੰ ਕਹਿੰਦੇ ਨੇ ਜਿਹੜੇ ਤੁਸੀਂ ਆ ਕੇ ਇੱਥੇ ਆ ਕੇ ਲੋਕਾਂ ਦੀ ਆਵਾਜ਼ ਸੁਣੋਗੇ, ਇੱਥੇ ਕੰਮ ਕਰਵਾਓਗੇ। ਸੋ ਮੇਰੇ ਨਾਲ ਨੇ ਕੈਮਰਾਮੈਨ ਪਵਨ ਤੇ ਮੈਂ ਨਵਨੀਤ ਸਿੰਘ ਚੀਮਾ, GBC update, Hoshiarpur. Jimpa ਜੀ, ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਵਾਰਡ ਨੰਬਰ 2 ਤੇ 3 ਦੇ ਵਿੱਚ ਨਾ ਕੁਛ ਇੱਕ ਦੋ ਗਲੀਆਂ ਨੇ ਜਿੱਥੇ ਸੀਵਰੇਜ ਦੀ ਬੜੀ ਵੱਡੀ ਸਮੱਸਿਆ ਆ ਰਹੀ ਹੈ। ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਲੋਕ ਇੱਕ ਮਹੀਨੇ ਤੋਂ ਲਗਾਤਾਰ ਪਰੇਸ਼ਾਨ ਨੇ, ਕਹਿੰਦੇ ਮਸ਼ੀਨ ਮੰਗਾਣੀ ਹੈ ਵੱਡੀ ਕੋਈ, ਪਰ ਉਹ ਵੀ ਨਹੀਂ ਆ ਰਹੀ, ਤਾਂ ਬਦਬੂ ਦੇ ਨਾਲ ਬੁਰਾ ਹਾਲ ਹੈ ਉੱਥੇ।
ਮੇਰੇ ਨਾਲ ਮੇਅਰ ਸਾਹਿਬ ਮੌਜੂਦ ਹੈ। ਗੱਡੀ ਸਾਡੇ ਕੋਲ ਹੈ ਵੀ ਹੈ, ਪਰ ਗੱਡੀਆਂ ਕਈ ਵਾਰੀ ਆਕੂਪਾਈ ਹੁੰਦੀਆਂ, ਕਿਉਂਕਿ ਜ਼ਿਲ੍ਹੇ 'ਚ ਚੱਲ ਜਾਂਦੀਆਂ ਕਈ ਵਾਰੀ ਕਿਤੇ ਹੋਰ ਪਾਸੇ ਵੀ। ਲੇਕਿਨ ਅਸੀਂ ਗੱਡੀ ਉਸੇ ਵੇਲੇ ਹਾਇਰ ਕਰਕੇ ਮੰਗਾ ਲਈ ਦੀ ਹੈ ਔਰ ਇਹਦਾ ਮੈਨੂੰ ਲੱਗਦਾ ਵੀ ਤੁਹਾਨੂੰ ਤੁਰੰਤ ਇਹਦਾ ਰਿਜ਼ਲਟ ਦੇਵਾਂਗੇ। ਸੋ ਮੇਰੇ ਤੋਂ ਬਿਹਤਰ ਮੇਅਰ ਸਾਹਿਬ ਦੱਸ ਸਕਦੇ ਇਸ ਵੇਲੇ ਵੀ ਮੌਜੂਦਾ ਗੱਡੀ ਕਿੱਥੇ ਹੈ, ਕੋਈ ਗੱਲ ਹੈ ਦੱਸੋ।
ਜੀ ਮੇਅਰ ਸਾਹਿਬ, ਕੀ ਕਹਿਣਾ ਚਾਹੋਗੇ?
ਔਰ ਜਿਹੜੀ ਤੁਸੀਂ ਸੀਵਰੇਜ ਵਾਲੀ ਗੱਲ ਕੀਤੀ ਆ, ਕੋਈ ਗੱਲ ਨਹੀਂ, ਉਹ ਜਿਹੜੀਆਂ ਦੋ ਗਲੀਆਂ ਹੈਗੀਆਂ, ਤੁਸੀਂ ਮੈਨੂੰ ਦੱਸਿਆ ਨਹੀਂ ਕਿਹੜੀਆਂ ਗਲੀਆਂ ਆ, ਉਹਨਾਂ ਨੂੰ ਆਪਾਂ ਛੇਤੀ ਕਰਵਾ ਦਿਆਂਗੇ। ਕੋਈ ਐਸੀ ਗੱਲ ਨਹੀਂ, ਮਸ਼ੀਨ ਹੈਗੀ ਸਾਡੇ ਕੋਲ, ਮਸ਼ੀਨ ਆਪਾਂ ਭੇਜ ਦਿਆਂਗੇ।
ਠੀਕ ਹੈ। ਡਿਪਟੀ ਮੇਅਰ ਸਾਹਿਬ ਦਾ ਵਾਰਡ ਪੈਂਦਾ ਜੀ ਉਹ।
ਨਹੀਂ, ਡਿਪਟੀ ਮੇਅਰ ਸਾਹਿਬ ਦਾ ਮੈਨੂੰ ਤੁਸੀਂ ਦੱਸੋਗੇ ਨਾ ਤਦੇ ਹੀ ਹੈ ਨਾ ਕਿਹੜੀਆਂ ਗਲੀਆਂ ਆ, ਕਿੱਥੇ ਕਰਕੇ ਹੈਗਾ। ਹਾਂਜੀ, ਕੋਈ ਗੱਲ ਨਹੀਂ, ਆਪਾਂ ਕਰਾ ਦਿਆਂਗੇ। ਹਾਂਜੀ।
Let's begin.
Made this here with all the ice on in the booth. At the gate outside when they put.